ਹਲੋ ਚਾਹ।
ਬਣ ਗਈ?
ਹਾਂਜੀ। ਅੱਜ ਇੰਨੀ ਜਲਦੀ ਤਿਆਰ ਹੋ ਗਏ ਹੋ?
ਯਾਰ ਮੈਨੂੰ ਥੋੜਾ ਕੰਮ ਸੀ, ਮੈਂ ਜਲਦੀ ਜਾਣਾ।
ਹਾਲੇ ਤਾਂ ਸਾਢੇ ਅੱਠ ਹੋਏ ਆ।
ਕਿਸੇ ਕਲਾਇੰਟ ਨੂੰ ਮਿਲਣਾ ਵਾ।
ਹਾਂ।
ਉਹਨਾਂ ਨੇ ਬਾਹਰ ਜਾਣਾ ਸੀ, ਤਾਂ ਮੈਨੂੰ ਕਹਿੰਦੇ ਫਿਰ ਥੋੜੀ ਜਲਦੀ ਮਿਲ ਲਿਓ।
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ, ਆਪਣਾ ਜਿਹੜਾ ਆਫਿਸ ਦਾ ਵਰਕ ਹੁੰਦਾ ਆਫਿਸ ਟਾਈਮ 'ਚ ਕਰਿਆ ਕਰੋ। ਤੁਸੀਂ ਜਿਹੜਾ ਫੈਮਿਲੀ ਨੂੰ ਟਾਈਮ ਦੇਣਾ ਹੁੰਦਾ, ਤੁਸੀਂ ਉਹ ਵੀ ਆਫਿਸ ਦਾ ਕੰਮ ਲਿਆਉਂਦੇ ਹੋ ਵਿੱਚ।
ਯਾਰ ਤੈਨੂੰ ਮੈਂ ਕਿਹਾ ਤਾਂ ਹੈਗਾ ਵਾ, ਕਲਾਇੰਟ ਨੇ ਬਾਹਰ ਜਾਣਾ, ਉਹਨਾਂ ਦੀ ਫਲਾਈਟ ਆ ਤੇ ਮੈਂ ਮਿਲਣ ਜਾਣਾ ਉਹਨਾਂ ਨੂੰ, ਮੈਂ ਟਾਈਮ ਦਿੱਤਾ ਉਹਨਾਂ ਦੇ ਘਰ।
ਤੇ ਯਾਰ ਤੁਸੀਂ ਕਿਸੇ ਹੋਰ ਨੂੰ ਭੇਜ ਦਿਓ।
ਮੈਂ ਥੋੜੀ ਨਾ ਭੇਜਣਾ ਵਾ, ਮੇਰੇ ਬੌਸ ਨੇ ਮੈਨੂੰ ਭੇਜਣਾ ਵਾ।
ਤੁਸੀਂ ਆਪਣੇ ਬੌਸ ਨੂੰ ਕਹੋ ਕਿ ਉਹ ਕਿਸੇ ਹੋਰ ਨੂੰ ਭੇਜ ਦੇਣ, ਹਰ ਵਾਰੀ ਉਹ ਤੁਹਾਨੂੰ ਹੀ ਭੇਜਦੇ ਹੁੰਦੇ ਆ।
ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਆ, ਇਸ ਕਰਕੇ ਮੈਨੂੰ ਭੇਜਦੇ ਆ।
ਤੁਸੀਂ ਹਮੇਸ਼ਾ ਇਦਾਂ ਹੀ ਕਰਦੇ ਹੋ, ਸਵੇਰੇ ਜਲਦੀ ਚੱਲ ਜਾਂਦੇ ਹੋ ਤੇ ਸ਼ਾਮ ਨੂੰ ਲੇਟ ਆਉਂਦੇ ਹੋ। ਤੇ ਕਿੰਨੇ ਦਿਨ ਹੋ ਗਏ ਤੁਸੀਂ ਮੈਨੂੰ ਘੁਮਾਉਣ ਵੀ ਨਹੀਂ ਲੈ ਕੇ ਗਏ ਤੇ ਆਪਾਂ ਗੋਲ ਗੱਪੇ ਵੀ ਨਹੀਂ ਖਾਦੇ। ਮੇਰਾ ਪਤਾ ਕਿੰਨਾ ਦਿਲ ਕਰਦਾ ਪਿਆ ਗੋਲ ਗੱਪੇ ਖਾਣ ਨੂੰ।
ਠੀਕ ਆ ਬਾਬਾ, ਹੁਣ ਤੇ ਜਾਣ ਦੇ ਮੈਨੂੰ ਜ਼ਰੂਰੀ ਆ, ਸ਼ਾਮ ਨੂੰ ਮੈਂ ਜਲਦੀ ਆ ਜਾਊਂਗਾ ਤੇ ਤੂੰ ਤਿਆਰ ਹੋ ਰਹੀ ਤੇ ਫਿਰ ਆਪਾਂ ਘੁੰਮਣ ਚੱਲਾਂਗੇ।
ਪੱਕਾ?
ਪੱਕਾ।
ਪ੍ਰੋਮਿਸ?
ਹਾਂ ਪ੍ਰੋਮਿਸ। ਚੱਲ ਹੁਣ ਮੈਂ ਚੱਲਦਾ ਫਿਰ।
ਅੱਛਾ ਫਿਰ ਤੁਸੀਂ ਭੁੱਲ ਨਾ ਜਾਇਓ ਤੇ ਮੈਂ ਤੁਹਾਡਾ ਨਾਸ਼ਤਾ ਬਣਾਉਣੀ ਆ।
ਨਹੀਂ, ਨਾਸ਼ਤਾ ਮੇਰਾ ਰਹਿਣ ਦੇ, ਉਹ ਜਿਨ੍ਹਾਂ ਨੇ ਮਿਲਣਾ ਨਾ, ਉਹ ਕਹਿੰਦੇ ਸੀ ਇੱਥੇ ਆ ਜਾਓ ਜਲਦੀ ਜਲਦੀ ਤੇ ਨਾਲੇ ਨਾਸ਼ਤਾ ਇੱਧਰ ਹੀ ਕਰ ਲਾਂਗਾ।
ਚਲੋ ਟਿਫਨ ਪੈਕ ਕਰ ਦਿੰਨੀ ਆ ਫਿਰ।
ਟਿਫਨ ਦੀ ਕੋਈ ਲੋੜ ਨਹੀਂ ਹੈ, ਮੈਂ ਦੁਪਹਿਰ ਨੂੰ ਘਰ ਆ ਜਾਣਾ।
ਪਰ ਫਿਰ ਵੀ ਕੁਝ ਤੇ ਖਾ ਕੇ ਜਾਓ, ਖਾਲੀ ਪੇਟ ਜਾਓਗੇ?
ਯਾਰ ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਕਹਿਣ ਦੇਣਾ ਜਾਂਦਿਆਂ ਮੈਂ ਨਾਸ਼ਤਾ ਕਰ ਲੈਣਾ ਤੇ ਦੁਪਹਿਰ ਨੂੰ ਵੈਸੇ ਮੈਂ ਵਾਪਸ ਆ ਜਾਣਾ। ਚੱਲ ਠੀਕ ਆ ਫਿਰ ਹੈਂ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ਼੍ਰੀ ਅਕਾਲ। ਅੱਜ ਕਿੱਦਾਂ ਸਵੇਰੇ ਸਵੇਰੇ ਮੋਰਚਾ ਮਾਰਿਆ? ਪਰ ਅਫਸੋਸ ਮੇਰੇ ਕੋਲ ਅੱਜ ਟਾਈਮ ਹੀ ਨਹੀਂਗਾ, ਮੈਂ ਜਲਦੀ ਚੱਲਿਆ। ਚੱਲ ਕੋਈ ਗੱਲ ਨਹੀਂ, ਹੁਣ ਮੈਂ ਦੁਪਹਿਰੇ ਆ ਜਾਣਾ ਵਾ, ਫਿਰ ਆਪਾਂ ਬਹਿ ਕੇ ਗੱਪਾਂ ਛੱਪਾਂ ਮਾਰਾਂਗੇ।
ਠੀਕ ਠੀਕ ਹੈ।
ਠੀਕ ਹੈ?
ਹੁਣ ਤੇ ਪਲਵੀ ਵੀ ਆ ਗਈ ਆ, ਹੁਣ ਤੇ ਰੁਕ ਜਾਓ ਤੁਸੀਂ।
ਯਾਰ ਤੈਨੂੰ ਸਮਝਾਇਆ ਤਾਂ ਹੈ ਸਾਰਾ ਕੁਝ, ਜ਼ਰੂਰੀ ਨਾ ਹੁੰਦਾ ਫੇਰ ਥੋੜੀ ਜਾਣਾ ਸੀ ਮੈਂ। ਨਾਲੇ ਜਿਹਦੀ ਸਾਲੀ ਆਈ ਹੋਵੇ ਤੇ ਉਹ ਛੱਡ ਕੇ ਜਾਂਦਾ ਭਲਾ?
ਕੋਈ ਗੱਲ ਨਹੀਂ ਦੀਦੀ, ਤੁਸੀਂ ਜਾਣ ਦਿਓ ਜੀਜੂ ਨੂੰ, ਕੋਈ ਜ਼ਰੂਰੀ ਕੰਮ ਹੋਏਗਾ।
ਦੇਖਿਆ, ਤੇਰੇ ਨਾਲ ਸਿਆਣੀ ਤੇ ਤੇਰੀ ਭੈਣ ਆ, ਸਿੱਖ ਉਹਦੇ ਕੋਲ ਕੁਛ। ਚੱਲ ਮੈਂ ਆ ਗਿਆ ਦੁਪਹਿਰ ਨੂੰ, ਠੀਕ ਆ? ਤੁਸੀਂ ਕਰੋ ਇੰਜੋਇਮੈਂਟ।
ਚੱਲ ਬਹਿ ਆਪਾਂ ਬਈਏ। ਤੂੰ ਅੱਜ ਸਵੇਰੇ ਸਵੇਰੇ ਕਿਵੇਂ ਆ ਗਈ ਆ? ਫੋਨ ਵੀ ਨਹੀਂ ਮੈਨੂੰ ਕੋਈ ਕੀਤਾ, ਨਾਲੇ ਰਾਤੀ ਆਪਣੀ ਗੱਲ ਹੋਈ ਤੇ ਸੀ, ਤੂੰ ਮੈਨੂੰ ਦੱਸਿਆ ਵੀ ਨਹੀਂ ਕਿ ਮੈਂ ਸਵੇਰੇ ਆਣਾ। ਕੀ ਗੱਲ ਹੈ, ਕੋਈ ਪ੍ਰੋਬਲਮ ਆ?
ਬੋਲ। ਸੱਚ ਤੇਰੇ ਤੇ ਐਗਜ਼ਾਮਸ ਸ਼ੁਰੂ ਹੋਣ ਵਾਲੇ ਆ। ਹੈਂ? ਬੋਲ। ਚੁੱਪ ਕਿਉਂ ਹੈਗੀ ਆ? ਘਰ ਕੋਈ ਗੱਲ ਤੇ ਨਹੀਂ ਹੋਈ? ਕਰਾਂ ਫੋਨ ਮੰਮੀ ਨੂੰ?
ਨਹੀਂ ਦੀਦੀ। ਨਹੀਂ।
ਫਿਰ ਬੋਲ।
ਕੋਈ ਗੱਲ ਨਹੀਂ।
ਤੂੰ ਅੱਜ ਕਾਲਜ ਨਹੀਂ ਗਈ?
ਨਹੀਂ ਦੀਦੀ।
ਕਿਉਂ? ਤੂੰ ਤਾਂ ਦੱਸਦੀ ਪਈ ਸੀ ਤੇਰੇ ਪੇਪਰ ਸ਼ੁਰੂ ਹੋਣ ਵਾਲੇ ਆ।
ਪੇਪਰ ਕੱਲ੍ਹ ਤੋਂ ਸ਼ੁਰੂ ਨੇ ਮੇਰੇ।
ਤੇ ਫਿਰ ਤੂੰ ਇੱਥੇ ਕਿਉਂ ਬੈਠੀ ਪਈ ਆ? ਕੋਈ ਗੱਲ ਹੋਈ ਹੈ ਕੀ?
ਨਹੀਂ।
ਬੋਲ। ਮੰਮੀ ਨੂੰ ਫੋਨ ਕਰਕੇ ਪੁੱਛਾਂ?
ਨਹੀਂ ਦੀਦੀ, ਮੰਮੀ ਨੂੰ ਫੋਨ।
ਚੱਲ ਠੀਕ ਹੈ, ਮੈਂ ਮੰਮੀ ਨੂੰ ਫੋਨ ਨਹੀਂ ਕਰਦੀ ਤੇ ਮੈਨੂੰ ਗੱਲ ਦੱਸ ਦੇ।
ਨਹੀਂ ਦੀਦੀ, ਕੋਈ ਗੱਲ ਨਹੀਂ ਹੋਈ।
ਸਵੇਰੇ ਜਦੋਂ ਤੇਰੇ ਜੀਜੂ ਵੀ ਗਏ ਸੀਗੇ ਤੇ ਉਹਨਾਂ ਨਾਲ ਵੀ ਸਹੀ ਤਰ੍ਹਾਂ ਗੱਲ ਨਹੀਂ ਸੀ ਕੀਤੀ। ਦੱਸ ਮੈਨੂੰ ਕੋਈ ਗੱਲ ਤੇ।
ਨਹੀਂ, ਕੋਈ ਗੱਲ ਨਹੀਂ ਹੋਈ।
ਜੇ ਤੂੰ ਨਹੀਂ ਨਾ ਦੱਸਣਾ, ਹੁਣ ਮੈਂ ਮੰਮੀ ਨੂੰ ਫੋਨ ਕਰਨ ਲੱਗੀ ਆ।
ਨਹੀਂ ਦੀਦੀ, ਮੰਮੀ ਨੂੰ ਨਾ ਫੋਨ ਕਰਿਓ ਤੁਸੀਂ।
ਚੱਲ ਠੀਕ ਆ ਫਿਰ, ਨਹੀਂ ਮੰਮੀ ਨੂੰ ਮੈਂ ਫੋਨ ਕਰਦੀ ਤੇ ਮੈਨੂੰ ਦੱਸ ਗੱਲ ਕੀ ਹੋਇਆ ਵਾ। ਸਵੇਰ ਦਾ ਮੈਂ ਤੇਰੇ ਨਾਲ ਸਿਰ ਖਪਾਈ ਕਰਨੀ ਆ, ਪੁੱਛਣ ਨਹੀਂ ਆ।
ਨਹੀਂ ਦੀਦੀ, ਤੁਸੀਂ ਮੰਮੀ ਨੂੰ ਨਾ ਦੱਸਿਓ।
ਤੇ ਫਿਰ ਮੈਨੂੰ ਦੱਸ ਕੀ ਗੱਲ ਹੋਈ ਆ।
ਦੀਦੀ, ਤੁਹਾਨੂੰ ਪਤਾ ਜਦੋਂ ਦੀ ਤੁਹਾਡੀ ਮੈਰਿਜ ਹੋਈ ਆ, ਸਾਰੇ ਪੈਸੇ ਤੁਹਾਡੇ ਵਿਆਹ ਤੇ ਲੱਗ ਗਏ। ਉਸ ਤੋਂ ਬਾਅਦ ਪਾਪਾ ਦੀ ਵੀ ਤਬੀਅਤ ਇੰਨੀ ਖਰਾਬ ਹੋ ਗਈ ਕਿ ਕਾਫੀ ਖਰਚਾ ਹੋ ਗਿਆ। ਤੇ ਮੇਰੀ ਨਾਲ ਕਾਲਜ ਦੀ ਫੀਸ ਵੀ ਨਹੀਂ ਦਿੱਤੀ ਗਈ, ਛੇ ਮਹੀਨੇ ਹੋ ਗਏ ਆ। ਇੰਨੀ ਟੈਨਸ਼ਨ ਹੋ ਗਈ, ਮੈਂ ਕਿਹਾ ਮੈਂ ਮੰਮੀ ਨੂੰ ਵੀ ਕੀ ਕਵਾਂਗੀ ਜਾ ਕੇ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਕੁਛ ਕੁਛ ਸਮਝ ਨਹੀਂ ਆਉਣ ਡਿਆ ਕੀ ਕਰਾਂਗੀ। ਇਸੇ ਕਰਕੇ ਮੈਂ ਤੁਹਾਡੇ ਕੋਲ ਆਈ, ਮੈਂ ਕਿਹਾ ਚੱਲ ਦੀਦੀ ਨਾਲ ਗੱਲ ਕਰ।
ਕੋਈ ਨੀ। ਮੈਂ ਤਾਂ ਸਵੇਰ ਦਾ ਪੁੱਛਣ ਦੀ ਸੀ ਤੈਨੂੰ, ਤੂੰ ਦੱਸਦੀ ਨਹੀਂ ਪਈ ਸੀ।
ਹੁਣ ਕੀ ਦੱਸਦੀ ਦੀਦੀ, ਤੁਹਾਨੂੰ ਪਤਾ ਕਿੰਨੀ ਟੈਨਸ਼ਨ ਦਿਮਾਗ 'ਤੇ ਕਿ ਮੈਂ ਉਹਨਾਂ ਨੇ ਮੇਰੇ ਭੇਜ ਸਾਲ ਦੀ ਮੇਰੀ ਮਿਹਨਤ ਖਰਾਬ ਹੋ ਜਾਣੀ ਹੈ।
ਮੈਂ ਨਾ ਪਹਿਲਾਂ ਵੀ ਨਾ ਗੱਲ ਹੀ ਨਹੀਂ ਕੀਤੀ। ਗੱਲ ਤੇ ਤੂੰ ਕਰਦੀ। ਉਹੀ ਮੈਂ ਸੋਚਣੀ, ਮੈਂ ਕਿਹਾ ਸਵੇਰੇ ਸਵੇਰੇ ਪਤਾ ਨਹੀਂ ਕੀ ਪਰੇਸ਼ਾਨੀ ਪੈ ਗਈ।
ਦੀਦੀ, ਮੈਨੂੰ ਸਰ ਨੇ ਕਿਹਾ ਕਿ ਜੇ ਤੂੰ ਨਾ ਫੀਸ ਲੈ ਕੇ ਆਈ, ਮੈਂ ਤੈਨੂੰ ਪੇਪਰਾਂ 'ਚ ਨਹੀਂ ਬਹਿਣ ਦੇਣਾ। ਮੈਨੂੰ ਇੰਨੀ ਟੈਨਸ਼ਨ ਹੋਈ ਪਈ ਹੈ ਕਿ ਜੇ ਮੇਰੀ ਸਾਲ ਦੀ ਮਿਹਨਤ ਖਰਾਬ ਹੋ ਜਾਣੀ ਹੈ, ਮੈਂ ਕੀ ਕਰਾਂਗੀ। ਮੈਂ ਮੰਮੀ ਨੂੰ ਨਹੀਂ ਦੱਸ ਸਕਦੀ, ਮੈਂ ਇਸੇ ਕਰਕੇ ਤੁਹਾਡੇ ਕੋਲ ਆਈ ਹਾਂ ਕਿ ਸ਼ਾਇਦ ਤੁਸੀਂ ਥੋੜ੍ਹੀ ਹੈਲਪ ਕਰ ਦਿਓ ਮੇਰੀ।
ਚੱਲ ਤੂੰ ਰੋ ਨਾ, ਟੈਨਸ਼ਨ ਨਾ ਲੈ, ਮੈਂ ਕੁਝ ਕਰਦੀ ਆ। ਚੱਲ ਤੂੰ ਬਹਿ, ਮੈਂ ਆਨੀ ਆ ਜ਼ਰਾ।
ਹੈਲੋ।
ਸਤਿ ਸ੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਪੁੱਤਰ?
ਠੀਕ ਆ ਮੰਮਾ, ਤੁਸੀਂ ਦੱਸੋ?
ਬਸ ਵਧੀਆ, ਤੂੰ ਸੁਣਾ, ਸਭ ਘਰ ਬਾਰ ਠੀਕ ਆ?
ਹਾਂਜੀ, ਸਭ ਠੀਕ ਆ।
ਪ੍ਰਾਹੁਣੇ ਦਾ ਕੀ ਹਾਲ ਹੈ?
ਉਹ ਵੀ ਠੀਕ ਨੇ।
ਹੋਰ ਕੰਮ ਕਾਰ ਤੇ ਗਏ?
ਹਾਂਜੀ।
ਹੋਰ?
ਮੰਮਾ, ਤੁਸੀਂ ਮੈਨੂੰ ਇੰਨਾ ਪਰਾਇਆ ਕਰਤਾ ਵਿਆਹ ਤੋਂ ਬਾਅਦ।
ਕੀ ਗੱਲ ਹੋ ਗਈ ਪੁੱਤਰ?
ਉਹ ਏਦਾਂ ਪਲਵੀ ਆਈ ਸੀਗੀ, ਉਹਨੇ ਮੈਨੂੰ ਸਾਰੀ ਗੱਲ ਦੱਸੀ, ਕੁੜੀ ਦੀ ਕਾਲਜ ਦੀ ਫੀਸ ਵੀ ਨਹੀਂ ਗਈ।
ਤੇਰੇ ਵੱਲ ਆਈ ਹੈ ਪੱਲਵੀ?
ਹਾਂਜੀ।
ਅੱਛਾ, ਉਹ ਕੀ ਗੱਲ ਹੋ ਗਈ ਸੀ? ਕਰਨ ਤੈਨੂੰ ਪੁੱਤਰ ਪਰਾਏ ਕਰਨਾ, ਆਪਾਂ ਤੇ ਧੀਆਂ ਕਦੀ ਪਰਾਈਆਂ ਹੁੰਦੀਆਂ ਨੇ।
ਹਾਂਜੀ, ਪਰ ਤੁਸੀਂ ਮੰਮੀ ਮੈਨੂੰ ਦੱਸਿਆ ਹੀ ਨਹੀਂ, ਫੋਨ ਵੀ ਨਹੀਂ ਕੀਤਾ। ਮੈਂ ਤੁਹਾਨੂੰ ਕੱਲ ਫੋਨ ਕੀਤਾ ਵੀ ਸੀ, ਤੁਸੀਂ ਫਿਰ ਵੀ ਮੇਰੇ ਨਾਲ ਕੋਈ ਗੱਲ ਸ਼ੇਅਰ ਨਹੀਂ ਕੀਤੀ।
ਕੀ ਕਰੀਏ ਪੁੱਤਰ ਤੇਰਾ, ਤੂੰ ਹੁਣ ਆਪਣੇ ਸਹੁਰਿਆਂ ਵੱਲ ਵੇਖੇਂਗੀ ਕਿ ਪੇਕਿਆਂ ਵੱਲ ਵੇਖੇਂਗੀ? ਤੇ ਬਸ ਏਦਾਂ ਹੀ ਪਰੇਸ਼ਾਨੀ ਨਾਲ ਟਾਈਮ ਨਿਕਲਦਾ ਪਿਆ, ਕੱਟਦੇ ਪਏ ਆ। ਕੋਈ ਗੱਲ ਤੈਨੂੰ ਕਾਹਦੀ ਟੈਨਸ਼ਨ ਪਾਣੀ?
ਚਲੋ ਮੰਮੀ, ਉਹ ਗੱਲ ਤੇ ਠੀਕ ਆ, ਹਾਂਜੀ, ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਧੀ ਨੂੰ ਗੱਲ ਤੇ ਦੱਸਣੀ ਚਾਹੀਦੀ ਨਾ। ਪੱਲਵੀ ਵਿਚਾਰੀ ਏਡੀ ਪਰੇਸ਼ਾਨ ਹੋਈ ਪਈ, ਉਹ ਮੇਰੇ ਵੱਲ ਆਈ ਸੀ ਸਵੇਰੇ ਸਵੇਰੇ ਤੇ ਮੈਂ ਉਹਨੂੰ ਸਾਰੀ ਗੱਲ ਪੁੱਛੀ।
ਹਾਂ ਪੁੱਤਰ, ਤੈਨੂੰ ਪਤਾ ਤੇਰੇ ਪਾਪਾ ਵੀ ਠੀਕ ਨਹੀਂ ਰਹਿੰਦੇ। ਤੇਰਾ ਜਦੋਂ ਦਾ ਵਿਆਹ ਕੀਤਾ, ਤੇਰੇ ਪਾਪਾ ਵੀ ਠੀਕ ਨਹੀਂ ਰਹਿੰਦੇ ਹੈਗੇ, ਤੇ ਬਸ ਏਦਾਂ ਹੀ ਪਰੇਸ਼ਾਨੀ ਕਰਤੀ ਸਾਰਾ ਕੁਛ, ਏਦਾਂ ਕੁਛ ਖਰਚਾ ਵੀ ਹੋ ਗਿਆ ਨਾ ਕੁਛ, ਤਾਂ ਕਰਕੇ ਫਿਰ ਅਸੀਂ ਕੋਈ ਤੇਰੇ ਨਾਲ ਮੈਂ ਗੱਲ ਹੀ ਨਹੀਂ ਕੀਤੀ। ਤੂੰ ਤੁਹਾਨੂੰ ਪਰੇਸ਼ਾਨ ਹੋਣਾ, ਤੂੰ ਆਪਣੇ ਘਰ ਰਾਜੀ ਭਾਜੀ।
ਹਾਂਜੀ, ਪਰ ਚਲੋ ਤੁਹਾਡੀ ਗੱਲ ਠੀਕ ਆ, ਪਰ ਤੁਹਾਡਾ ਇੱਕ ਵਾਰੀ ਦੱਸਣ ਦਾ ਫਰਜ਼ ਤੇ ਸੀ ਨਾ ਮੈਨੂੰ।
ਚਲੋ ਕੋਈ ਗੱਲ ਨੀ ਪੁੱਤਰ, ਵੇਖ ਬਲਕਿ ਤੂੰ ਆਪਣਾ ਘਰ ਵੇਖੇਂਗੀ ਕਿ ਸਾਡਾ ਵੇਖੇਂਗੀ? ਬੱਚੇ ਨੂੰ ਹੁਣ ਅਸੀਂ ਕੀ ਕੀ ਕਹਿ ਕੇ ਕਿਹੜਾ ਕਿਹੜਾ ਦੁੱਖ ਸੁਣਾਉਣਾ ਆਪਣੇ ਘਰ ਦਾ ਨਾ, ਜਦ ਬੱਚੇ ਨੂੰ ਆਪਣੇ ਘਰ ਹਰ ਇੱਕ ਖੁਸ਼ੀ ਮਿਲਦੀ ਪਈ ਹੈ।
ਮੰਮੀ, ਤੁਸੀਂ ਮੈਨੂੰ ਉਦੋਂ ਦਾ ਪਹਿਲਾਂ ਤਾਂ ਦੱਸਦੇ, ਕੀ ਪਤਾ ਹੁਣ ਤੱਕ ਕੁਝ ਹੋ ਹੀ ਜਾਂਦਾ। ਕੱਲ ਉਹਦਾ ਐਗਜ਼ਾਮ ਹੈਗਾ ਵਾ।
ਚੱਲ ਕੋਈ ਗੱਲ ਨੀ ਪੁੱਤਰ, ਧੀਆਂ ਨੇ ਇੰਨਾ ਪੜ੍ਹ ਕੇ ਕੀ ਕਰਨਾ ਹੈਗਾ ਵਾ? ਅਸੀਂ ਕੋਈ ਗੱਲ ਨੀ, ਇੱਕ ਸਾਲ ਹੀ ਹੈ ਨਾ, ਅਗਲੇ ਇੱਕ ਸਾਲ ਹੀ ਮਰ ਜਾਏਗਾ ਨਾ, ਤਾਂ ਕੋਈ ਗੱਲ ਨੀ ਹੈਗੀ, ਅੱਗੋਂ ਅਸੀਂ ਵੇਖ ਲਾਂਗੇ ਕੋਈ ਜੇ ਲੱਗੇਗਾ ਹੀ ਗਲਤੀ ਤੇ ਫਿਰ ਪੜਾ।
ਨਹੀਂ ਮੰਮੀ, ਪਰ ਆਹ ਗਲਤ ਹੈਗਾ ਨਾ। ਕੋਈ ਨਹੀਂ, ਮੈਂ ਇਹਨਾਂ ਨਾਲ ਗੱਲ ਕਰਕੇ ਵੇਖੂੰਗੀ, ਪਰ ਸੁਭਾਅ ਤੇ ਇਹਨਾਂ ਦਾ ਬਹੁਤ ਵਧੀਆ ਹੈਗਾ ਵਾ, ਪਰ ਫਿਰ ਵੀ ਮੈਂ ਗੱਲ ਕਰੂੰਗੀ।
ਚਲ ਕੋਈ ਗੱਲ ਨੀ ਪੁੱਤਰ, ਤੂੰ ਟੈਨਸ਼ਨ ਨਾ ਲੈ, ਵੇਖ ਲਾਂਗੇ, ਨਹੀਂ ਤੇ ਇਸ ਸਾਲ ਨਹੀਂ ਤੇ ਅਗਲੇ ਸਾਲ ਤੇ ਕੰਪਲੀਟ ਕਰਾ ਹੀ ਦੇਵਾਂਗੇ ਨਾ ਅਸੀਂ।
ਨਹੀਂ ਮੰਮੀ, ਟੈਨਸ਼ਨ ਵਾਲੀ ਗੱਲ ਹੀ ਆ, ਉਹਦਾ ਕੱਲ ਪੇਪਰ ਹੈਗਾ, ਏਦਾਂ ਕੁੜੀ ਦੀ ਪੜ੍ਹਾਈ ਖਰਾਬ ਹੋ ਜਾਏਗੀ।
ਮੰਨਦੇ ਆ, ਪਰ ਤੈਨੂੰ ਵੀ ਪਤਾ ਹੀ ਹੈ ਨਾ ਪਾਪਾ ਤੇਰੇ ਠੀਕ ਨੇ, ਫਿਰ ਅਸੀਂ ਕੀ ਕਰ ਸਕਦੇ ਸੀਗੇ? ਤਾਂ ਕਰਕੇ ਫਿਰ ਅਸੀਂ ਕੋਈ ਗੱਲ ਹੀ ਤੇ ਇਹਨਾਂ ਨੇ ਇਹੀ ਕਿਹਾ ਕਿ ਕੋਈ ਨੀ, ਸਾਲ ਹੀ ਖਰਾਬ ਹੋਏਗਾ ਨਾ ਤੇ ਅਗਲੇ ਸਾਲ ਕਰਵਾ ਲਾਂਗੇ ਤੇ ਕੋਈ ਗੱਲ।
ਕੋਈ ਨਹੀਂ, ਮੈਂ ਇਹਨਾਂ ਨਾਲ ਗੱਲ ਕਰਕੇ ਵੇਖਦੀ ਆ। ਉਦਾਂ ਇਹਨਾਂ ਦਾ ਸੁਭਾਅ ਤੇ ਬੜਾ ਵਧੀਆ ਹੈਗਾ, ਮੈਂ ਇਹਨਾਂ ਨਾਲ ਗੱਲ ਕਰਕੇ ਫੇਰ ਕਰਦੀ ਆ।
ਚਲੋ ਕੋਈ ਗੱਲ ਨੀ ਪੁੱਤਰ, ਵੇਖ ਲਈ ਕਰਕੇ ਤੇ ਹੋ ਜਾਏਗੀ।
ਚਲੋ ਠੀਕ ਆ ਮੰਮੀ, ਅੱਗੇ ਤੋਂ ਕੋਈ ਗੱਲ ਹੋਏਗੀ ਨਾ, ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ।
ਠੀਕ ਹੈ ਪੁੱਤਰ ਜੀ, ਜ਼ਰੂਰ ਦੱਸਾਂਗੇ।
ਹਾਂਜੀ, ਤੇ ਆਪਣਾ ਤੇ ਪਾਪਾ ਦਾ ਖਿਆਲ ਰੱਖਿਓ।
ਹਾਂ, ਤੂੰ ਵੀ ਆਪਣਾ ਖਿਆਲ ਰੱਖੀ, ਆਪਣੇ ਘਰਦਿਆਂ ਦਾ ਵੀ ਧਿਆਨ ਰੱਖੀ, ਸਾਡੇ ਵੱਲ ਜ਼ਿਆਦਾ ਟੈਨਸ਼ਨ ਪਾਉਣ ਦੀ ਲੋੜ ਨਹੀਂ ਹੈਗੀ ਕੋਈ।
ਕੋਈ ਨਹੀਂ ਮੰਮੀ।
ਠੀਕ ਹੈ।
ਚਲੋ ਠੀਕ ਹੈ।
ਅੱਛਾ ਜੀ, ਅੱਛਾ।
ਲੋ ਜੀ, ਮੈਂ ਆ ਗਿਆ ਜੀ ਆਪਣੇ ਪੂਰੇ ਰਾਈਟ ਟਾਈਮ, ਪ੍ਰੋਮਿਸ ਦੇ ਮੁਤਾਬਿਕ ਆਪਣੇ ਟਾਈਮ ਤੇ। ਹੈ ਤੁਹਾਡੇ ਮੂੰਹ ਕਾਹਤੋਂ ਬਣੇ ਹੋਏ ਆ?
ਕੁਛ ਨਹੀਂ।
ਸਵੇਰੇ ਤੁਹਾਨੂੰ ਚੰਗੇ ਭਲੇ ਛੱਡ ਕੇ ਗਿਆ। ਮੈਨੂੰ ਪੱਕਾ ਪਤਾ ਤੁਸੀਂ ਲੜ ਪਈ ਹੋਣੀ ਆ, ਤੂੰ ਲੜੀ ਹੋਣੀ ਜ਼ਰੂਰ ਇਹਦੇ ਨਾਲ।
ਲੈ, ਤੁਸੀਂ ਮੇਰਾ ਹੀ ਨਾਮ ਲਾਉਂਦੇ ਰਿਹਾ ਕਰੋ।
ਨਹੀਂ ਨਹੀਂ ਜੀਜੂ ਦੀ।
ਇਦਾਂ ਤੇ ਕਦੀ ਹੋ ਹੀ ਨਹੀਂ ਸਕਦਾ ਕਿ ਕੁੜੀ ਆਈ ਹੋਵੇ ਘਰ, ਤੂੰ ਉਹਦੇ ਨਾਲ ਲੜੀ ਨਾ ਹੋਵੇ। ਹਮੇਸ਼ਾ ਇਦਾਂ ਹੀ ਹੁੰਦਾ ਵਾ, ਉਹ ਜਦੋਂ ਵੀ ਆਉਂਦੀ ਆ ਨਾ, ਤੂੰ ਉਹਦੇ ਨਾਲ ਲੜ ਪੈਂਦੀ ਆ, ਉਹ ਗੁੱਸੇ ਹੋ ਕੇ ਘਰ ਚੱਲ ਜਾਂਦੀ ਆ।
ਨਹੀਂ ਜੀਜੂ, ਦੀਦੀ ਨੇ ਕੁਛ ਨਹੀਂ ਕਿਹਾ।
ਅੱਛਾ, ਚੱਲ ਕੋਈ ਗੱਲ ਨਹੀਂ, ਮੇਰੇ ਕੋਲ ਸਾਰੇ ਮਸਲਿਆਂ ਦਾ ਹੱਲ ਹੈਗਾ। ਮੈਂ ਆਪਣੀ ਸਾਲੀ ਵਾਸਤੇ ਲੈ ਕੇ ਆਇਆ ਵਾਂ ਫੇਵਰੇਟ ਚਾਕਲੇਟ।
ਨਹੀਂ ਜੀਜੂ, ਮੈਂ ਚਾਕਲੇਟ ਨਹੀਂ ਲੈਣੀ, ਮੇਰਾ ਮਾਸਾ ਮੂਡ ਨਹੀਂ ਹੈਗਾ।
ਲੈ, ਮੈਂ ਆਪਣੇ ਸਾਰੇ ਕੰਮ ਕਾਰ ਛੱਡ ਕੇ ਆਇਆ ਵਾਂ ਕਿ ਮੈਂ ਆਪਣੀ ਸਾਲੀ ਨਾਲ ਜਾ ਕੇ ਗੱਲਾਂ ਮਾਰਦਾ ਵਾਂ, ਤੇ ਸਾਲੀ ਮੇਰੀ ਕਹਿੰਦੀ ਮੈਂ ਚਾਕਲੇਟ ਵੀ ਨਹੀਂ ਖਾਣੀ।
ਨਹੀਂ ਜੀਜੂ, ਮੇਰਾ ਬਿਲਕੁਲ ਮੂਡ ਨਹੀਂ ਚਾਕਲੇਟ ਖਾਣ ਦਾ।
ਚੱਲ ਅੱਲਾ, ਤੇਰੇ ਜੀਜੂ ਨੇ ਪਿਆਰ ਨਾਲ ਲਿਆਏ ਆ ਤੇਰੇ ਵਾਸਤੇ।
ਜੇ ਤੂੰ ਨਹੀਂ ਨਾ ਖਾਣੀ ਤੇ ਫਿਰ ਮੈਂ ਵੀ ਤੁਹਾਡੇ ਨਾਲ ਨਹੀਂ ਬੋਲਣਾ ਫਿਰ। ਆ ਲਾ।
ਚਲੋ ਲੈ। ਹਾਂ ਜੀਜੂ, ਇਹਦੇ ਵਿੱਚ ਤੇ ਪੈਸੇ ਨੇ। ਮੈਨੂੰ ਲੱਗਦਾ ਤੁਸੀਂ ਗਲਤ ਪਾਰਸਲ ਦੇ ਦਿੱਤਾ ਮੈਨੂੰ, ਇਹ ਕਿਸੇ ਹੋਰ ਦਾ ਲੱਗਦਾ ਪਿਆ।
ਓਹੋ, ਮੈਨੂੰ ਭੁਲੇਖਾ ਪੈ ਗਿਆ। ਚੱਲ ਕੋਈ ਨਹੀਂ, ਹੁਣ ਜੇ ਦੇਤਾ ਤੇ ਫਿਰ ਰੱਖ ਲਾ ਤੂੰ।
ਜੀ ਆਈ ਅੱਜ ਮੈਂ ਮਜ਼ਾਕ ਦੇ ਮੂਡ 'ਚ ਨਹੀਂ ਹੈਗੀ ਬਿਲਕੁਲ ਵੀ। ਮੈਂ ਅੱਗੇ ਬੜੀ ਪਰੇਸ਼ਾਨ ਹੈਗੀ ਕਿ ਮੇਰੇ ਨਾਲ ਮਜ਼ਾਕ ਨਾ ਕਰਿਆ।
ਹਾਂ ਤੇ ਮੈਂ ਵੀ ਮਜ਼ਾਕ ਥੋੜੀ ਕਰਨ ਦਿਆਂ ਵਾਂ, ਮੈਂ ਵੀ ਸੀਰੀਅਸ ਹੀ ਆ। ਆ ਪੈਸੇ ਤੇਰੇ ਵਾਸਤੇ ਹੀ ਲਿਆਂਦੇ ਆ।
ਜੀਜੂ, ਇਹ ਮਜ਼ਾਕ ਹੀ ਹੈ। ਤੁਸੀਂ ਕਹਿੰਦੇ ਮੈਨੂੰ ਚਾਕਲੇਟ ਪਏ ਹੋ ਤੇ ਇਹਦੇ ਵਿੱਚ ਪੈਸੇ ਵੀ ਹੈਗੇ ਨੇ।
ਇਹ ਪੈਸੇ ਮੈਂ ਤੇਰੇ ਵਾਸਤੇ ਹੀ ਲੈ ਕੇ ਆਇਆ।
ਤੁਹਾਨੂੰ ਕਿੱਦਾਂ ਪਤਾ ਕਿ ਮੈਨੂੰ ਪੈਸਿਆਂ ਦੀ ਲੋੜ ਹੈ?
ਮੈਂ ਜਦੋਂ ਸਵੇਰੇ ਚੱਲਿਆ ਸੀ ਨਾ, ਬਾਈਕ ਦੀ ਚਾਬੀ ਘਰ ਰਹਿ ਗਈ ਸੀ।
ਹਾਂਜੀ।
ਮੈਂ ਚਾਬੀ ਲੈਣ ਆਇਆ ਤੇ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਮੈਂ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਆਪਣੀ ਤੂੰ ਫੀਸ ਜਮ੍ਹਾਂ ਕਰਾ।
ਨਹੀਂ ਜੀਜੂ, ਮੈਂ ਨਹੀਂ ਲੈ ਸਕਦੀ ਪੈਸੇ। ਤੁਹਾਨੂੰ ਪਤਾ ਮੰਮੀ ਪਾਪਾ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਮੈਨੂੰ ਬੋਲਣਾ। ਉਹਨਾਂ ਨੇ ਕਹਿਣਾ ਧੀਆਂ ਨੂੰ ਪੈਸੇ ਦੇਈਦੇ, ਉਹਨਾਂ ਕੋਲ ਲਈਦੇ ਥੋੜ੍ਹੀ ਨਾ। ਨਹੀਂ ਮੈਂ ਨਹੀਂ।
ਉਹ ਜ਼ਮਾਨਾ ਹੁਣ ਪੁਰਾਣਾ ਹੋ ਗਿਆ ਜਦੋਂ ਲੋਕਾਂ ਦੀ ਇਹ ਸੋਚ ਹੁੰਦੀ।
ਪਰ ਨਹੀਂ ਜੀ।
ਤੂੰ ਉਹਨਾਂ ਦੀ ਟੈਨਸ਼ਨ ਨਾ ਲੈ, ਤੂੰ ਆਪਣੀ ਫੀਸ ਜਮ੍ਹਾਂ ਕਰਾ, ਮੰਮੀ ਪਾਪਾ ਨਾਲ ਮੈਂ ਗੱਲ ਕਰ ਲਾਂਗਾ ਆਪੇ।
ਪਰ ਜੀਜੂ, ਉਹਨਾਂ ਨੇ ਮੈਨੂੰ ਕੁਛ ਕਿਹਾ ਤੇ ਫੇਰ?
ਤੈਨੂੰ ਕਿਉਂ ਕਹਿਣਾ ਉਹਨਾਂ ਨੇ? ਮੈਂ ਤੇਰੇ ਨਾਲ ਚੱਲਦਾ, ਮੈਂ ਤੈਨੂੰ ਘਰ ਛੱਡ ਆਉਣਾ, ਨਾਲੇ ਨਾਲੇ ਉਹਨਾਂ ਨੂੰ ਮੈਂ ਸਮਝਾ ਦਾਂਗਾ। ਜਦ ਹੁਣ ਉਹਨਾਂ ਕੋਲ ਪੈਸੇ ਹੈਗੇ ਨਹੀਂ ਤਾਂ ਕਿੱਥੋਂ ਦੇਣਾ? ਆਪਾਂ ਤੇਰਾ ਸਾਲ ਥੋੜੀ ਖਰਾਬ ਕਰ ਦੇਣਾ।
ਕੋਈ ਨਹੀਂ ਪਲਵੀ, ਤੂੰ ਰੱਖ ਪੈਸੇ, ਨਾਲੇ ਤੇਰੇ ਜੀਜੂ ਸਹੀ ਕਹਿੰਦੇ ਪਏ ਆ ਤੇ ਮੈਂ ਮੰਮੀ ਨਾਲ ਨਾਲੇ ਗੱਲ ਕਰ ਲਈ ਹੋਈ। ਕੋਈ ਨੀ, ਤੂੰ ਟੈਨਸ਼ਨ ਨਾ ਲੈ, ਤੂੰ ਰੱਖ ਪੈਸੇ।
ਨਹੀਂ ਦੀਦੀ, ਮੈਂ ਨਹੀਂ ਲੈ ਸਕਦੀ, ਤੁਸੀਂ ਵੇਖ ਲਓ।
ਕੋਈ ਨੀ, ਤੂੰ ਟੈਨਸ਼ਨ ਨਾ ਲੈ, ਆਪਾਂ ਮੰਮੀ ਨਾਲ ਗੱਲ ਕਰ ਲਈ ਹੋਈ ਹੈ।
ਮੰਮੀ
ਜੇ ਤੂੰ ਫੇਰ ਕਰਨੀ ਹੈ, ਮੈਂ ਫੇਰ ਇੱਕ ਵਾਰੀ ਗੱਲ ਕਰ ਲੂੰਗੀ। ਤੂੰ ਆਪਣਾ ਰੱਖ ਆ ਪੈਸੇ।
ਨਹੀਂ ਦੀਦੀ, ਮੰਮੀ ਫੇਰ ਮੈਨੂੰ ਬੋਲਣਗੇ ਕਿ ਨਹੀਂ ਤੂੰ ਕਿਉਂ।
ਮੈਂ ਤੈਨੂੰ ਕਹਿਣ ਨਹੀਂ ਨਾ, ਤੇਰੇ ਜੀਜੂ ਨੇ ਦਿੱਤੇ ਆ, ਕੋਈ ਨੀ ਆਪਾਂ ਗੱਲ ਕਰ ਲਾਂਗੇ।
ਚੱਲ ਹੁਣ ਰੱਖ ਵੀ ਲੈ।
Thank you ਜੀਜੂ, ਮੈਂ ਬਹੁਤ ਕਿਸਮਤ ਵਾਲੀ, ਤੁਸੀਂ ਮੇਰੀ ਇੰਨੀ ਹੈਲਪ ਕੀਤੀ। ਮੇਰੀ ਸਾਲ ਦੀ ਮਿਹਨਤ ਖਰਾਬ ਹੋ ਜਾਣੀ ਸੀ ਜੇ ਤੁਸੀਂ ਮੇਰੀ ਹੈਲਪ ਨਾ ਕਰਦੇ ਤੇ। ਮੈਂ ਸੋਚਦੀ ਪਈ ਹਾਂ ਕਿ ਮੰਮੀ ਪਾਪਾ ਨੂੰ ਕਿੰਨੀ ਖੁਸ਼ੀ ਹੋਏਗੀ ਕਿ ਸਾਡਾ ਜਵਾਈ ਇੰਨਾ ਚੰਗਾ ਹੈ ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ ਹੈ। ਕਿਤੇ ਹੋਰ ਮੈਂ ਵੇਖਦੀ ਸਮਾਜ 'ਤੇ ਇੱਦਾਂ ਦੇ ਵੀ ਲੋਕੀ ਹੈਗੇ ਨੇ ਕਿ ਜੋ ਧੀਆਂ ਨੂੰ ਇੰਨਾ ਦੁਖੀ ਕਰਦੇ ਨੇ, ਪਰੇਸ਼ਾਨ ਕਰਦੇ ਨੇ, ਇੱਥੋਂ ਤੱਕ ਕਿ ਉਹਨਾਂ ਨੂੰ ਸਾੜ ਦਿੰਦੇ ਨੇ ਦਹੇਜ ਕਰਕੇ।
ਹਾਂ ਤੇ ਕੀ ਹੋਇਆ ਜੇ ਮੈਂ ਥੋੜੀ ਜਿਹੀ ਮੈਂ ਹੈਲਪ ਕਰ ਦਿੱਤੀ ਤੇ? ਮੈਨੂੰ ਪਤਾ ਪਾਪਾ ਦੀ ਜਿੰਨੀ ਜਮ੍ਹਾਂ ਪੂੰਜੀ ਸੀ ਉਹਨਾਂ ਨੇ ਸਾਡੀ ਮੈਰਿਜ ਤੇ ਲਾਤੀ, ਅੱਗੋਂ ਉਹਨਾਂ ਦੀ ਕੋਈ ਹੈਲਪ ਕਰਨ ਵਾਲਾ ਵੀ ਨਹੀਂਗਾ, ਸਾਰੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਆ।
ਤੇ ਭਰਾ ਵੀ ਛੋਟਾ ਵਾ, ਉਹ ਤੇ ਵਿਚਾਰਾ ਹਾਲੇ ਆਪ ਸਕੂਲ ਪੜ੍ਹਦਾ ਵਾ, ਉਹ ਥੋੜ੍ਹੀ ਜਾਊਗਾ ਕਮਾਉਣ ਬਾਹਰ। ਹਾਂ, ਜਦੋਂ ਪੜ੍ਹ ਲਿਖ ਕੇ ਕੋਈ ਨੌਕਰੀ ਕਰ ਲੂਗਾ ਜਾਂ ਆਪਣਾ ਬਿਜ਼ਨਸ ਕਰ ਲੂਗਾ, ਫਿਰ ਪਾਪਾ ਦੀ ਹੈਲਪ ਕਰੂਗਾ ਤੇ ਉਹਨਾਂ ਦਾ ਵੀ ਸਿਰ ਤੋਂ ਬੋਝ ਲੱਥ ਜੂਗਾ ਕਿ ਚੱਲ ਮੇਰਾ ਮੁੰਡਾ ਕਮਾਉਣ ਡਿਆ ਪਿਆ। ਹੁਣ ਮੈਂ ਹੈਗਾ ਨਾ ਉਹਨਾਂ ਦਾ ਵੱਡਾ ਮੁੰਡਾ ਉਹਨਾਂ ਦੀ ਹੈਲਪ ਕਰਨ ਵਾਸਤੇ। ਜਿੰਨੀ ਦੇਰ ਉਹ ਜਵਾਨ ਹੋਊਗਾ ਨਾ, ਉਨੀ ਦੇਰ ਮੈਂ ਕਰੂੰਗਾ ਹੈਲਪ ਉਹਨਾਂ ਦੀ। ਠੀਕ ਆ? ਅੱਗੇ ਤੋਂ ਕੋਈ ਵੀ ਪ੍ਰੋਬਲਮ ਹੋਵੇ ਜਾਂ ਕੋਈ ਜ਼ਰੂਰਤ ਹੋਵੇ ਨਾ, ਤੂੰ ਮੈਨੂੰ ਦੱਸ ਦਿਆ ਕਰ।
ਜੀਜੂ, ਤੁਹਾਡੀ ਸੋਚ ਕਿੰਨੀ ਵਧੀਆ ਹੈਗੀ ਹੈ ਨਾ। ਜਿੰਨਾ ਭੈਣਾਂ ਦੇ ਭਰਾ ਨਹੀਂ ਹੈਗੇ, ਉਹਨਾਂ ਨੂੰ ਤੁਹਾਡੇ ਵਰਗੇ ਜੀਜੂ ਮਿਲ ਜਾਣ ਤੇ ਉਹਨਾਂ ਨੂੰ ਭਰਾ ਦੀ ਕਮੀ ਪੂਰੀ ਹੋ ਜਾਏ। ਤੇ ਸਮਾਜ 'ਚ ਸਾਰੇ ਜਵਾਈਆਂ ਦੀ ਸੋਚ ਤੁਹਾਡੇ ਵਰਗੀ ਹੋ ਜਾਏ, ਤੁਹਾਡੇ ਵਾਂਗੂ ਪੁੱਤ ਬਣ ਜਾਣ ਜਵਾਈ, ਤੇ ਕਿੰਨਾ ਵਧੀਆ ਹੋ ਜਾਏ, ਹਨਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਮੈਂ ਇੰਟਰੋਡਿਊਸ ਕਰਾਉਂਗਾ ਆਪਣੀ ਨਵੇਂ ਟੀਮ ਮੈਂਬਰਾਂ ਨੂੰ। ਇਹ ਨੇ ਜੀ
ਰਾਧਾ ਨਾਮ ਹੈ।
ਪੱਲਵੀ।
ਤੁਸੀਂ ਦੱਸਣਾ ਜੀ ਇਹਨਾਂ ਦਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਾ। ਇਹਨਾਂ ਨੇ ਫਸਟ ਟਾਈਮ ਕੈਮਰਾ ਫੇਸ ਕੀਤਾ ਵਾ ਤੇ ਤੁਹਾਨੂੰ ਪਤਾ ਹੀ ਆ ਗਲਤੀਆਂ ਹੋ ਜਾਂਦੀਆਂ ਵਾ, ਤੇ ਜੇ ਛੋਟੀਆਂ-ਮੋਟੀਆਂ ਗਲਤੀਆਂ ਹੋਣਗੀਆਂ ਤੇ ਪਲੀਜ਼ ਨਜ਼ਰਅੰਦਾਜ਼ ਕਰਿਓ ਤੇ ਜਰੂਰ ਦੱਸੋ ਕਿ ਇਹਨਾਂ ਦਾ ਕੰਮ ਕਿੱਦਾਂ ਲੱਗਾ ਵਾ। ਅੱਜ ਦੀ ਸਟੋਰੀ ਆਪਾਂ ਬਣਾਈ ਆ ਕਿ ਸਮਾਜ ਤੇ ਆਪਾਂ ਦੇਖਦੇ ਆ, ਨਿਊਜ਼ ਦੇ ਵਿੱਚ ਕਾਫੀ ਵੀਡੀਓਜ਼ ਦੇਖਦੇ ਆ ਕਿ ਦਹੇਜ ਦੇ ਤੌਰ ਤੇ ਕਾਫੀ ਧੀਆਂ ਨੂੰ ਸਾੜਿਆ ਜਾਂਦਾ ਵਾ, ਕੁਛ ਵਿਚਾਰੀਆਂ ਮਰ ਜਾਂਦੀਆਂ, ਕੋਈ ਆਤਮ ਹੱਤਿਆ ਕਰ ਲੈਂਦੀਆਂ, ਕਿ ਇਹਨਾਂ ਨੂੰ ਮਾਰ ਦਿੱਤਾ ਜਾਂਦਾ, ਟੌਰਚਰ ਕੀਤਾ ਜਾਂਦਾ ਵਾ। ਵੀਡੀਓ ਅਸੀਂ ਬਣਾਈ ਆ ਕਿ ਇੱਕ ਜਿਵੇਂ ਭੈਣ ਹੁੰਦੀ ਆ, ਸਾਲੀ ਦਿਖਾਈ ਆਪਾਂ, ਉਹਨਾਂ ਦੇ ਪ੍ਰੋਬਲਮ ਹੁੰਦੀ ਆ ਘਰ ਵਿੱਚ, ਨਹੀਂ ਸਮਰੱਥਾ ਹੁੰਦੀ ਫੀਸ ਦੇਣ ਦੀ, ਤੇ ਇੱਕ ਜਵਾਈ ਹੈਲਪ ਕਰਦਾ ਵਾ ਉਹਨਾਂ ਦੀ। ਤੇ ਵੀਡੀਓ 'ਚ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਸਾਰੇ ਜਵਾਈਆਂ ਦੀ ਇੱਦਾਂ ਦੀ ਸੋਚ ਹੋ ਜਾਏ, ਜੇ ਅਸੀਂ ਕਰ ਸਕਦੇ ਹਾਂ ਤੇ ਤੇ ਕਿੰਨਾ ਵਧੀਆ ਸਮਾਜ ਹੋ ਜੇ। ਜੇ ਸਾਡੀ ਵੀਡੀਓ ਨਾਲ ਥੋੜ੍ਹਾ ਜਿਹਾ ਵੀ ਫਰਕ ਪੈਂਦਾ ਵਾ ਤੇ ਸਾਨੂੰ ਲੱਗੂਗਾ ਕਿ ਸਾਡੀ ਮਿਹਨਤ ਸਫਲ ਹੋ ਗਈ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਤਾਂ ਕਿ ਸਾਡਾ ਜਿਹੜਾ ਮੈਸੇਜ ਅਸੀਂ ਦਿੰਦੇ ਹਾਂ ਵੱਧ ਤੱਕ ਵੱਧ ਫੈਲ ਸਕੇ ਤੇ ਸਮਾਜ 'ਚ ਜਾ ਸਕੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਜ਼ਰੂਰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੇ ਜਿਹੜੇ ਵੀਡੀਓ ਆ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਆਪਣੇ ਆਲੇ ਦੁਆਲੇ ਨੂੰ ਰੱਖੋ ਸਾਫ਼ ਸੁਥਰਾ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ। ਸਤਿ ਸ਼੍ਰੀ ਅਕਾਲ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ, ਆਫਿਸ ਦਾ ਕੰਮ ਆਫਿਸ ਟਾਈਮ ਕਰਿਆ ਕਰੋ। ਤੁਸੀਂ ਆਫਿਸ ਦਾ ਟਾਈਮ ਵੀ ਫੈਮਿਲੀ ਨਾਲ ਕਰ, ਨਹੀਂ, ਮੈਨੂੰ ਭੁੱਲ ਗਿਆ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ, ਆਪਣੇ ਆਫਿਸ ਦਾ ਟਾਈਮ ਆਪਣੇ ਆਫਿਸ ਤੇ ਰੱਖਿਆ ਕਰੋ। ਆਏ ਹਾਏ ਯਾਰ, ਕੈਮਰੇ ਅੱਗੇ।
ਕੰਮ
ਤੁਸੀਂ ਆਪਣੇ ਬੌਸ ਨੂੰ
ਉਹਨਾਂ ਨੂੰ ਸਟਾਰਟ ਕਹਿ ਹੁੰਦਾ ਨਾ।
ਨਮਸਤੇ, ਹੋਰ ਕਿੱਦਾਂ, ਠੀਕ ਹੈ?
ਹਾਂਜੀ।
ਕੀ ਕਹਿਣਾ ਵਾ?
ਕਹਿਣਾ ਸੀ ਕਿ ਤੁਸੀਂ
ਸਟਾਰਟ।
ਕੋਈ ਗੱਲ ਨਹੀਂ ਦੀਦੀ, ਜਾਣ ਦਿਓ, ਜੇ ਕੋਈ ਜ਼ਰੂਰੀ ਕੰਮ ਹੈ ਤਾਂ ਜਾਣ ਦਿਓ ਦੀਦੀ।
ਨਹੀਂ, ਹੱਸ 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 ਕੇ ਗਿਆ।
ਕਿਉਂ ਹੱਸਦੇ ਯਾਰ?
ਨਹੀਂ, ਇਹ ਪਤਾ ਕਿੱਦਾਂ ਕਰਿਆ ਸੀ?
ਤੂੰ ਉਹਦੀ ਬੋਲੀ ਹੋ ਜਾਂਦੀ ਹੈ ਨਾ।
ਕੋਈ ਗੱਲ ਨਹੀਂ ਦੀਦੀ, ਜਾਣ ਦਿਓ ਤੁਸੀਂ ਜੀਜੂ ਨੂੰ।
ਕੋਈ ਜ਼ਰੂਰੀ ਕੰਮ ਹੋਣਾ।
ਚੱਲ ਆ ਆਪਾਂ ਦੋਵੇਂ ਗੱਲਾਂ ਮਾਰੀਏ। ਆ ਤੇ ਚੱਲ ਗਏ ਨੇ ਹੁਣ। ਤੂੰ ਅੱਜ ਸਵੇਰੇ ਸਵੇਰੇ ਕਿੱਦਾਂ ਆ ਗਈ? ਕੀ ਹੋਇਆ, ਬੋਲ, ਚੁੱਪ ਕਿਉਂ ਹੋ ਗਈ ਹੈ? ਤੂੰ ਅੱਜ ਕਾਲਜ ਨਹੀਂ ਜਾਣਾ ਸੀ?
ਜਾਣਾ ਸੀ ਦੀਦੀ ਕਾਲਜ।
ਤੇ ਫਿਰ ਛੁੱਟੀ ਕਿਉਂ ਕਰ ਲਈ? ਦੱਸ, ਕੋਈ ਗੱਲ ਹੋਈ ਹੈ?
ਲੈ, ਤੁਸੀਂ ਇੱਧਰ ਕਿਉਂ ਵੇਖਦੇ?
ਮੈਂ ਨੀ ਵੇਖਿਆ ਵੀ ਨਹੀਂ।
ਵੇਖਿਆ ਨਾ ਇੱਧਰ ਨਾ ਵੇਖ ਕੇ ਤੁਸੀਂ।
ਤੂੰ ਕਾਲਜ ਨਹੀਂ ਗਈ ਅੱਜ? ਤੂੰ ਕਾਲਜ ਜਾਣਾ ਸੀ ਨਾ, ਕਹਿੰਦੀ ਸੀ ਐਗਜ਼ਾਮਸ ਚੱਲਦੇ ਪਏ ਆ।
ਐਗਜ਼ਾਮ ਕੱਲ੍ਹ ਤੋਂ ਸ਼ੁਰੂ ਆ ਦੀਦੀ।
ਤੂੰ ਤਾਂ ਕਾਲਜ ਜਾਣਾ ਸੀ ਨਾ?
ਹਾਂਜੀ।
ਦੱਸਦੀ ਪਈ ਸੀ ਐਗਜ਼ਾਮਸ ਆਉਣ ਵਾਲੇ ਆ।
ਮੈਂ ਕੁਛ ਕਿਹਾ ਤੈਨੂੰ? ਸਟਾਰਟ।
ਤੂੰ ਅੱਜ ਕਾਲਜ ਨਹੀਂ ਗਈ?
ਨਹੀਂ ਦੀਦੀ।
ਕਿਉਂ? ਤੇਰੇ ਤੇ ਐਗਜ਼ਾਮ ਆਉਣ ਵਾਲੇ ਆ।
ਸਟਾਰਟ।
ਦੀਦੀ, ਸਰ ਨੇ ਮੈਨੂੰ ਕਿਹਾ ਹੈ ਕਿ ਤੂੰ ਕੱਲ੍ਹ ਤੱਕ ਜੇ ਫੀਸ ਨਾ ਲੈ ਕੇ ਆਈ ਤੇ ਮੈਂ ਤੈਨੂੰ ਪੇਪਰਾਂ 'ਚ ਨਹੀਂ ਬਹਿਣ ਦੇਣਾ। ਮੈਨੂੰ ਇੰਨੀ ਟੈਨਸ਼ਨ ਹੋ ਗਈ ਕਿ ਮੈਂ ਮੰਮੀ ਨੂੰ ਵੀ ਨਹੀਂ ਘਰ ਕਹਿ ਸਕਦੀ, ਮੈਂ ਕੀ ਕਰਾਂ ਫਿਰ।
ਚੱਲ ਤੂੰ ਰੋ ਨਾ।
ਮੈਨੂੰ ਲੱਗਾ ਮੈਂ ਦੀਦੀ ਨਾਲ ਗੱਲ ਕਰਾਂ।
ਲੈ, ਆ ਕੀ ਸੀ? ਮੈਂ ਇਹ ਕਰਨ ਲੱਗੀ।
ਸਟਾਰਟ।
ਚੱਲ ਤੂੰ ਰੋ ਨਾ, ਮੈਂ ਕੁਛ ਕਰਦੀ ਆ।
ਇੱਧਰ ਨੂੰ ਕਿੱਧਰ ਵੇਖਣ ਦੇ? ਸਟਾਰਟ।
ਚੱਲ ਤੂੰ ਰੋ ਨਾ, ਟੈਨਸ਼ਨ ਨਾ ਲੈ, ਮੈਂ ਕੁਛ ਕਰਕੇ ਤਾਂ ਕਰਦੀ ਆ।
ਮੈਂ ਕੁਝ ਕਰਦੀ।
ਨਹੀਂ, ਮੈਂ ਕਰਦੀ ਆ ਕੁਛ।
ਜੀਜੂ, ਤੁਹਾਡੀ ਸੋਚ ਕਿੰਨੀ ਵਧੀਆ ਹੈਗੀ ਹੈ ਨਾ, ਜਿੰਨਾ ਭੈਣਾਂ ਦੇ ਭਰਾ ਨਹੀਂ ਹੈਗੇ ਉਹਨਾਂ ਨੂੰ ਕਿੰਨਾ ਵਧੀਆ। ਜੀਜੂ, ਤੁਹਾਡੀ ਸੋਚ ਕਿੰਨੀ ਵਧੀਆ ਹੈਗੀ ਹੈ ਨਾ, ਜਿੰਨਾ ਭੈਣਾਂ ਦੇ ਭਰਾ ਨਹੀਂ ਹੈਗੇ ਉਹਨਾਂ ਨੂੰ ਤੁਹਾਡੇ ਵਰਗੇ ਜੀਜੂ ਮਿਲ ਜਾਣ ਤੇ ਸਮਾਜ 'ਚ ਕਿੰਨਾ ਵਧੀਆ ਹੋ ਜੇ ਹਨਾ। ਜਿੰਨਾ ਮਾਂ ਮਾਂ ਪਿਓ ਦੇ ਜਵਾਈ ਦੀ, ਤੁਹਾਨੂੰ ਪਤਾ ਹੀ ਹੈ ਜਦੋਂ ਦੀ ਤੁਹਾਡੀ ਮੈਰਿਜ ਹੋਈ ਹੈ। ਦੀ ਤੁਹਾਨੂੰ ਪਤਾ ਜਦੋਂ ਦੀ ਤੁਹਾਡੀ ਮੈਰਿਜ ਹੋਈ ਹੈ, ਘਰ ਕਾਫੀ ਜ਼ਿਆਦਾ ਮਤਲਬ ਖਰਚਾ ਹੋ ਗਿਆ ਵਾ। ਦੀ ਤੁਹਾਨੂੰ ਪਤਾ ਜਦੋਂ ਦਾ ਤੁਹਾਡਾ ਵਿਆਹ ਕੀਤਾ, ਪਾਪਾ ਨੇ ਸਾਰੇ ਪੈਸੇ ਖਰਚ ਕਰ ਦਿੱਤੇ ਆ।